ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਮੇਰੇ Asaan bunty channel ਤੇ। ਸਾਰੀਆਂ ਭੈਣਾਂ ਦਾ, ਛੋਟੀਆਂ ਵੱਡੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ, ਦਿਲੋਂ ਪਿਆਰ ਬਹੁਤ ਬਹੁਤ। ਤੇ ਅੱਜ ਆਪਾਂ ਜਿਹੜੀ ਇਹ skivi ਆਪਣੀ ਫੁੱਲ ਸਾਈਜ਼ ਹੋ ਗਈ ਆ, ਕਿਉਂ ਜਦੋਂ ਆਪਾਂ ਇੱਕ ਤਾਂ ਡਿਜ਼ਾਇਨ ਦੀ ਵੀਡੀਓ ਮੈਂ ਪਹਿਲਾਂ ਪਾ ਦਿੱਤਾ, ਇਹ ਡਿਜ਼ਾਇਨ ਦਾ Part 1 ਪੱਲਾ ਸੀਗਾ ਉਹ ਪਾਤਾ ਤੀ, ਫਿਰ ਮੈਂ ਪੱਟੀ ਬਾਰੇ ਵੀ ਦੱਸਿਆ। ਪੱਟੀ ਬਾਰੇ ਤਾਂ ਮੈਂ ਬਹੁਤ ਕਈ ਉਹ ਸਕੀਵੀਆਂ ਦੇ ਵਿੱਚ ਦੱਸਤਾ ਤੀ, ਇਹਦੇ ਵਿੱਚ ਵੀ ਦੱਸਿਆ ਪੂਰਾ। ਦੇਖੋ ਜੀ, ਇਹ ਵੀ ਪੱਟੀ ਆਪਾਂ ਨਾਲੇ ਓਕਣੇ ਬੁਣ ਕੇ ਇਹ ਕਰੀ ਆ, ਸਿਉਂਤੀ ਆ, ਬਟਨ ਆਪਾਂ ਨੇ ਉੱਤੇ ਲਾਏ ਨੇ ਇਹਦੇ। ਠੀਕ ਆ ਜੀ, ਇਹ skivi ਬਣ ਕੇ ਬਹੁਤ ਹੀ ਫਿੱਟ ਆਈ ਆ, ਇੰਨੀ ਵਧੀਆ skivi ਬਣੀ ਹੋਈ ਆ, ਤੁਸੀਂ ਫੋਟੋ 'ਤੇ ਵੀ ਪਾਈ ਹੋਈ ਦੇਖੀ ਹੋ, ਬਹੁਤ ਫਿੱਟ ਆਈ ਆ ਇਹ। ਇਹ ਆਪਾਂ ਨੇ ਜਮਾਂ ਹੀ ਪਤਲੀ ਜਿਹੀ ਕੁੜੀ ਦੀ skivi ਬਣਾਈ ਆ, ਜਿਵੇਂ ਮਤਲਬ ਤੁਸੀਂ ਇਹ ਲਾ ਲਓ ਕਈ ਭਾਰੀ ਕੁੜੀਆਂ ਹੁੰਦੀਆਂ ਨੇ, ਕਈ ਪਤਲੀਆਂ ਹੁੰਦੀਆਂ ਨੇ। ਇਹ ਜਿਹੜੀ ਉੱਨ ਆ, ਇਹ ਹੈਗੀ ਆਪਣੀ ਅੱਟੀ ਵਾਲੀ ਉੱਨ ਆ, ਨੋਰਮਲ ਉੱਨ, ਬਹੁਤ ਹੀ ਵਧੀਆ ਇਹਦੀ ਫੀਟਿੰਗ ਆਉਂਦੀ ਆ ਉੱਨ ਦੀ। ਦੇਖੋ ਤੁਸੀਂ ਆਪੇ, ਦੇਖਣ ਨੂੰ ਆਪਾਂ ਨੂੰ ਕਿੰਨੀ ਵਧੀਆ ਲੱਗਦੀ ਆ, ਦੇਖਣ ਨੂੰ ਛੋਟੀ ਲੱਗਦੀ ਆ, ਜਿੰਨੀ ਇਹਨੂੰ ਆਪਾਂ ਖੋਲ੍ਹਦੇ ਹਾਂ ਤਾਂ ਦੇਖੋ ਪਾਏ 'ਤੇ ਬਹੁਤ ਫਿੱਟ ਆਉਂਦੀ ਆ ਇਹ, ਅਤੇ ਕੁੜੀਆਂ ਦੇ ਪਾਏ ਬਹੁਤ ਹੀ ਵਧੀਆ ਲੱਗਦੀ ਆ ਇਹ skivi ਜਿਹੜੀ ਬੁਣਦੇ ਆਪਾਂ। ਆਹ ਦੇਖੀਏ, ਇਹ ਬਾਂਹ ਦੇ ਵਿੱਚ ਵੀ ਆਪਾਂ ਨੇ ਇੱਕ ਡਿਜ਼ਾਈਨ ਪਾਤਾ ਸੀ, ਇਹ ਇੱਦਾਂ ਦਾ ਬਣਾਇਆ ਬਾਂਹ 'ਚ। ਬਾਂਹ ਦੀ ਵੀਡੀਓ ਤਾਂ ਮੈਂ ਇਹਦੇ ਵਿੱਚ ਬਣਾਈ ਨਹੀਂ, ਇਹਦੇ ਵਿੱਚ ਤਾਂ ਸਿਰਫ ਇੱਕ ਮੈਂ ਇਹ ਡਿਜ਼ਾਈਨ ਦੀ ਵੀਡੀਓ ਬਣਾਈ ਆ ਬੈਕ ਸਾਈਡ ਪੱਲੇ ਦੀ, ਇੱਕ ਆਪਾਂ ਨੇ ਪੱਟੀ ਦੀ ਬਣਾਈ ਆ, ਇੱਕ ਮੈਂ ਤੁਹਾਨੂੰ ਇਹ ਫੁੱਲ ਬਣਾ ਕੇ ਪੂਰੀ ਉਹ ਆਪਾਂ ਦਿਖਾਉਣ ਲੱਗੇ ਆ ਵੀ ਕਿਵੇਂ ਬਣਾਉਣੀ ਆ। ਬਾਕੀ ਮੈਂ ਤੁਹਾਨੂੰ ਸਾਰੀ ਜਾਣਕਾਰੀ ਇਹਦੀ ਦਊਂਗੀ ਵੀ ਕਿਵੇਂ ਮੈਂ ਬਣਾਈ ਆ ਅਤੇ ਕਿਵੇਂ ਆਪਾਂ ਨੇ ਕਿੰਨੇ ਕੁੰਡੇ ਪਾਏ ਨੇ। ਠੀਕ ਆ ਜੀ, ਆਹ ਦੇਖਿਓ ਹੁਣ, ਸੁਣੋ ਧਿਆਨ ਨਾਲ। ਇਹ ਮੈਂ 50 ਜੋਟੇ ਪਾਏ ਨੇ ਥੱਲੇ ਤੋਂ। ਦੇਖੋ ਜੀ, 50 ਜੋਟੇ ਨੇ ਇਹ। ਇਹ 50 ਹੀ ਜੋਟੇ ਥੱਲੇ ਤੋਂ ਪਾ ਕੇ ਜਿਹੜੇ ਬੈਕ ਸਾਈਡ ਪੱਲੇ ਦੇ ਨੇ ਨਾ, ਆ ਦੇਖੀਏ, ਇਹ 50 ਹੀ ਨੇ। ਇਹਦੇ ਆਪਾਂ ਨੇ ਸਿਰਫ ਦੋ ਜੋਟੇ ਵਧਾਏ ਸੀਗੇ ਉੱਤੋਂ, ਮਤਲਬ ਦੋ ਜੋਟੇ ਵਧਾਏ ਨੇ, ਇੱਕ ਕੁੰਡ, ਦੋ ਕੁੰਡੇ ਇੱਧਰੋਂ, ਦੋ ਕੁੰਡੇ ਇੱਧਰੋਂ। ਬਹੁਤ ਵਧੀਆ ਇਹ, ਬਹੁਤ ਖੁੱਲ੍ਹਦੀ, ਬਹੁਤ ਸੋਹਣੀ ਆ ਇਹ skivi, ਅਤੇ ਡਿਜ਼ਾਇਨ ਦੇਖੋ ਕਿੰਨਾ ਪਿਆਰਾ ਲੱਗਦਾ ਇਹ, ਬਹੁਤ ਵਧੀਆ ਡਿਜ਼ਾਇਨ ਆ ਇਹ। ਅਤੇ ਇਹਦੇ ਹੁਣ ਆਪਾਂ ਤੁਹਾਨੂੰ ਮੈਂ ਦੱਸੂਗੀ ਵੀ ਆਪਾਂ ਨੇ ਇਹਦੀ ਲੰਬਾਈ ਚੌੜਾਈ ਕਿੰਨੀ ਰੱਖੀ ਆ। ਠੀਕ ਆ ਜੀ, ਇਹਦੇ ਤਾਂ ਮੈਂ ਥੱਲਿਓਂ ਤੋਂ ਪਾਏ ਨੇ 50 ਜੋਟੇ, 100 ਕੁੰਡਾ ਇਹ। ਠੀਕ ਹੈ ਜੀ, ਫਿਰ ਜਿਹੜੇ ਆਪਣੇ ਮੂਹਰਲੇ ਨੇ, ਇਹ ਆਪਾਂ ਨੇ 7 ਜਿਹੜੇ ਕੁੰਡਿਆਂ ਦੀ ਪੱਟੀ ਬਣਾਈ ਆ ਨਾ, ਇਹ ਹੋ ਗਏ, ਅਤੇ ਦੋ ਜੋਟੇ ਆਪਣੇ ਇਹ ਹੋ ਗਏ ਜਿਹੜੇ ਪਾਏ ਨੇ। ਅਤੇ ਇਹ ਤਾਂ ਆਪਣੇ ਜਿਹੜੇ ਜੋਟੇ ਨੇ ਉਹ ਤਾਂ ਆਪਣੇ ਵਾਧੂ ਬਰਾਬਰ ਦੇ ਹੀ ਹੋ ਗਏ ਜਿੰਨੇ ਆਪਾਂ ਪਾਏ ਨੇ, ਕਿਉਂ 52 ਜੋਟੇ ਹੋ ਗਏ ਆਪਣੇ, 104 ਕੁੰਡਾ ਹੋ ਗਿਆ, 52 ਜੋਟੇ 104 ਕੁੰਡਾ। ਠੀਕ ਹੈ ਜੀ, ਜਿਹੜੇ ਇਹ ਪੱਟੀ ਆ ਆਪਣੀ, ਇਹ ਹੈਗੀ ਆ ਮੇਰੀ 7 ਕੁੰਡਿਆਂ ਦੀ ਪੱਟੀ। 7 ਕੁੰਡਿਆਂ ਦੀ ਪੱਟੀ ਆ ਜਿਹੜੀ, ਇਹ ਨਾ ਆਪਾਂ ਨੇ ਇੰਨੇ ਕੁੰਡੇ ਵਾਧੂ ਲਏ ਨੇ, ਪੱਟੀ ਵਾਲੇ ਕੁੰਡੇ ਆਪਾਂ ਨੇ ਲਏ ਨੇ ਵਾਧੂ, ਇਹ ਵੱਧ ਰੱਖਣੇ ਪੈਂਦੇ ਨੇ ਜਿਹੜੀ ਆਪਾਂ ਪੱਟੀ ਬਣਾਉਣੀ ਹੁੰਦੀ ਆ। ਅਤੇ ਮੂਹਰਲਾ ਪੱਲਾ ਹੈ, ਮੂਹਰਲੇ ਪੱਲੇ ਦੇ ਆਪਾਂ ਪੱਟੀ ਵਾਲੇ ਕੁੰਡੇ ਆਪਾਂ ਨੇ ਸੇਮ ਨਹੀਂ ਲੈਣੇ ਹੈਗੇ, ਦੋਨਾਂ ਪੱਲਿਆਂ ਦੇ ਪੱਟੀ ਵਾਲੇ ਕੁੰਡੇ ਆਪਾਂ ਉਨੇ ਵੱਧ ਰੱਖਾਂਗੇ। ਜਿੰਨੀ ਆਪਾਂ ਪੱਟੀ ਕਰਾਂਗੇ ਉਹ ਆਪਣੀ ਮਰਜ਼ੀ ਆ, ਚਾਹੇ 10 ਕੁੰਡਿਆਂ ਦੀ ਪੱਟੀ ਕਰ ਲਓ, ਜਿੰਨੇ ਦੀ ਮਰਜ਼ੀ ਕਰ ਸਕਦੇ ਆ, ਉਹ ਆਪਣੀ ਮਰਜ਼ੀ ਆ। 8 ਕੁੰਡਿਆਂ ਦੀ ਕਰ ਲਓ, 10 ਦੀ ਕਰ ਲਓ, 12 ਦੀ ਕਰ ਲਓ, ਠੀਕ ਹੈ ਜੀ। ਅਤੇ ਆ ਗਏ ਆਪਾਂ ਹੁਣ ਗਲੇ 'ਤੇ। ਜਿਹੜਾ ਇਹ ਗਲਾ ਬਣਾਇਆ ਨਾ ਮੈਂ ਗੋਲ ਗਲਾ, ਇਹ ਆਪਾਂ ਨੇ 45 ਕੁੰਡੇ ਇਹ ਪੱਟੀ ਦੇ ਵਿਚਾਲੇ ਤੋਂ 45 ਕੁੰਡੇ ਆਪਾਂ ਇੱਧਰੋਂ ਲਏ ਨੇ ਇੱਥੇ ਤੱਕਰ, ਠੀਕ ਹੈ ਜੀ। 45 ਕੁੰਡੇ ਲਏ ਨੇ ਆਪਾਂ ਨੇ ਇੱਥੇ ਤੱਕਰ, ਇਹ ਹੋ ਗਏ 90 ਕੁੰਡੇ। 90 ਕੁੰਡੇ ਆਪਾਂ ਨੇ ਇਹ ਚੱਕੇ ਨੇ। ਇਹ ਉੱਨ ਮੇਰੀ ਬਹੁਤ ਜਾਣੀ ਬਹੁਤੀ ਮੋਟੀ ਉੱਨ ਨਹੀਂ ਹੈਗੀ, ਇਹ ਜ਼ਿਆਦਾ ਮੋਟੀ ਨਹੀਂ ਹੈਗੀ। ਅਤੇ ਇਹਦੇ ਹੋ ਗਏ 90 ਕੁੰਡੇ। 90 ਤੋਂ ਆਪਾਂ ਨੇ 30 ਕੁੰਡਿਆਂ ਦਾ ਗੇੜ 35 ਆਪਣੇ ਸੀਗੇ ਮਗਰਲੇ, ਠੀਕ ਹੈ ਜੀ, ਜਿਹੜੇ ਬੈਕ ਸਾਈਡ ਦੇ ਪੱਲੇ 'ਤੇ ਸੀ ਇਹ ਸੀਗੇ ਆਪਣੇ 30 ਕੁੰਡੇ। ਅਤੇ 30 ਕੁੰਡਿਆਂ ਦੇ ਵਿੱਚ ਤੁਸੀਂ ਪਾ ਲਓ 100 ਆਪਣਾ 20 ਕੁੰਡਾ ਹੋ ਗਿਆ ਗਲੇ ਦਾ, 120। ਇਹ ਬਹੁਤਾ ਬੜਾ ਗਲਾ ਨਹੀਂ ਬਣਾਇਆ, ਬਹੁਤ ਫਿੱਟ ਆ। ਜਿਹੋ ਜਿਹਾ ਆਪਾਂ ਨੇ ਉਹ ਹਿਸਾਬ ਨਾਲ ਆਪਾਂ ਨੂੰ ਬਣਾਉਣਾ ਪੈਂਦਾ ਵੀ ਜੇ ਆਪਣਾ ਬੱਚਾ ਪਤਲਾ ਤਾਂ ਪਤਲਾ, ਜੇ ਭਾਰੀ ਹੈ ਤਾਂ ਫਿਰ ਗਲਾ ਵੀ ਭਾਰੀ, ਥੋੜ੍ਹਾ ਜਿਹਾ ਚੀਜ਼ ਆਪਣੀ ਭਾਰੀ ਹੁੰਦੀ ਹੈ ਅਤੇ ਆਪਾਂ ਨੂੰ ਗਲੇ ਕੁੰਡੇ ਵੱਧ ਲੈਣੇ ਪੈਂਦੇ ਨੇ। ਇਹ ਹੈਗਾ 120 ਕੁੰਡਾ, ਇਹ ਤਾਂ ਹੋ ਗਿਆ ਗਲੇ ਦਾ। ਹੁਣ ਆਪਾਂ ਆ ਜਾਓ, ਤੁਹਾਨੂੰ ਮੈਂ ਬਾਰਡਰ ਵੀ ਦੱਸਦੀ ਹਾਂ ਤਾਂ ਮੈਂ ਬਾਰਡਰ ਕਿੰਨਾ ਬਣਾਇਆ। ਆਹ ਦੇਖੋ ਜੀ, ਜਿਹੜਾ ਆਪਣਾ ਬਾਰਡਰ ਹੈ ਇਹ 7 ਇੰਚ ਦਾ ਹੈ। 7 ਇੰਚ ਬਾਰਡਰ ਤਿਆਰ ਕਰਿਆ ਆਪਾਂ ਨੇ। ਇਹ ਸਾਰੀ ਲੰਮਾਈ ਹੋ ਗਈ ਆਪਣੀ, ਮਤਲਬ ਦੇਖੀਏ ਇਹ 13 ਇੰਚ ਹੋ ਗਈ ਆਪਣੀ। 7 ਇੰਚ ਦਾ ਬਾਰਡਰ ਹੋ ਗਿਆ, ਬਾਕੀ ਆਪਾਂ ਨੇ ਦੇਖ ਲਓ ਉੱਤੋਂ ਮੋਢੇ ਤੱਕਰ ਆਪਣਾ 13 ਇੰਚ ਹੋ ਗਿਆ ਇਹ। ਹੁਣ ਆਪਾਂ ਆ ਗਏ ਫੁੱਲ ਲੰਮਾਈ ਇਹਦੀ ਸਾਰੀ, ਉਹ ਇਹਦੀ ਸਾਰੀ ਉਹ ਲੰਮਾਈ ਹੋ ਗਈ ਆਪਣੀ 20 ਇੰਚ। 20 ਇੰਚ ਆਪਣੀ ਪੂਰੀ ਲੰਮਾਈ ਹੈ ਇਹਦੀ। ਆ ਦੇਖੀਏ, ਇਹ ਹੋ ਗਿਆ ਆਪਣਾ। ਆ ਗਏ ਹੁਣ ਆਪਾਂ ਬਾਂਹ ਕੰਨੀ। ਬਾਂਹ ਦਾ ਡਿਜ਼ਾਈਨ ਵੀ ਬਹੁਤ ਹੀ ਵਧੀਆ ਲੱਗਦਾ। ਦੇਖੋ, ਮੈਂ ਤੁਹਾਨੂੰ ਪੱਟੀ ਦੇ ਵਿੱਚ ਸਾਰਾ ਸਮਝਾਤਾ ਤੀ ਨਾ ਵੀ ਜੇ ਆਪਣੇ ਕੁੰਡੇ, ਇਹ ਡਿਜ਼ਾਈਨ ਤੀਗਾ ਆਪਣਾ, ਇਹ 14 ਕੁੰਡਿਆਂ ਦਾ ਡਿਜ਼ਾਈਨ ਤੀ, ਮਤਲਬ 14 14 ਕੁੰਡਿਆਂ ਦਾ ਡਿਜ਼ਾਈਨ ਆ। ਜਦੋਂ ਆਪਾਂ ਡਿਜ਼ਾਈਨ ਤੋਰ ਲਏ, ਪੂਰੇ ਕਰ ਲਏ ਨਾ, ਦੋ ਕੁੰਡੇ ਆਪਾਂ ਨੇ ਸਾਈਡ 'ਤੇ ਲਏ ਹੋਏ ਨੇ, ਸਿਰਫ ਦੋ ਦੋ ਕੁੰਡੇ ਉਲਟੇ। ਜੇ ਇੱਕ ਕੁੰਡਾ ਆਪਾਂ ਵਾਧੂ, ਤਿੰਨ ਕੁੰਡੇ ਹੋ ਜਾਂਦੇ ਨੇ ਆਪਣੇ ਇਹ। ਜੇ ਆਪਾਂ ਨਾ, ਮੈਂ ਤੁਹਾਨੂੰ ਇਹਦੇ ਪੱਟੀ ਬਾਰੇ ਸਾਰਾ ਦੱਸਿਆ ਤੀ ਵੀ ਜੇ ਆਪਾਂ ਡਿਜ਼ਾਈਨ ਕੋਈ ਵੀ ਧਰਦੇ ਹਾਂ, ਆਪਣੇ ਡਿਜ਼ਾਈਨ ਦੇ ਵਿੱਚ ਕਦੇ ਵੀ ਕੁੰਡੇ ਨਹੀਂ ਸੈੱਟ ਆਉਂਦੇ। ਕਈ ਵਾਰ ਆਪਣੇ ਕੁੰਡੇ ਵੱਧ ਹੋ ਜਾਂਦੇ ਨੇ, ਕਈ ਵਾਰ ਆਪਣੇ ਕੁੰਡੇ ਘੱਟ ਜਾਂਦੇ ਨੇ। ਮੈਂ ਤੁਹਾਨੂੰ ਉਹਦੇ ਬਾਰੇ ਸਾਰਾ ਦੱਸਿਆ ਵੀ ਜੇ ਇਹ ਡਿਜ਼ਾਈਨ ਦੇ ਵਿੱਚ ਆਹ ਡਿਜ਼ਾਈਨ ਹੈ ਹੀ ਨਹੀਂ ਸੀਗਾ, ਇਹ ਮੈਂ ਬਿਲਕੁਲ ਡਿਜ਼ਾਈਨ ਪਾ ਕੇ ਇਹ ਮੇਰੇ ਕੁੰਡੇ ਵੱਧ ਗਏ ਤੀਗੇ, 6 ਕੁੰਡੇ ਵੱਧ ਗਏ ਤੀ। ਇੱਧਰੋਂ ਪੱਲੇ 'ਚੋਂ ਪੱਟੀ ਕੱਢ ਕੇ 6 ਕੁੰਡੇ ਮੇਰੇ ਪੱਲੇ 'ਚੋਂ ਵੱਧ ਗਏ ਤੀ। 6 ਕੁੰਡਿਆਂ ਦਾ ਹੁਣ ਆਪਣਾ ਆਹ ਡਿਜ਼ਾਈਨ ਹੈਗਾ 14 ਕੁੰਡਿਆਂ ਦਾ, ਇਹ ਆਪਣਾ ਅੱਧ ਵੀ ਨਹੀਂ ਸੀ ਬਣਦਾ ਇਹਦਾ। ਇਹਦੇ ਵਿੱਚ ਆਪਾਂ ਨੇ ਕੀ ਕਰਿਆ, ਚਾਰ ਕੁੰਡਿਆਂ ਦਾ ਆਪਾਂ ਡਿਜ਼ਾਈਨ ਬਣਾਤਾ ਵਿਚਾਲੇ, ਦੋ ਕੁੰਡੇ ਆਪਾਂ ਲੈ ਲਏ ਨਾਲ ਸਿੱਧੇ। ਠੀਕ ਹੈ ਜੀ। ਦੇਖੀਏ ਡਿਜ਼ਾਈਨ ਬਣ ਕੇ ਕਿੰਨਾ ਵਧੀਆ ਤਿਆਰ ਹੋਇਆ, ਤੁਸੀਂ ਆਪੇ ਦੇਖੋ। ਲੈ, ਬਹੁਤ ਹੀ ਵਧੀਆ ਫਿੱਟ ਹੈ ਇਹ ਡਿਜ਼ਾਈਨ ਜਿਹੜਾ ਬਣਿਆ। ਤੇ ਇੱਕਣੇ ਕਈ ਵਾਰ ਆਪਣੇ ਕੁੰਡੇ ਵੱਧ ਘੱਟ ਜਾਂਦੇ ਨੇ, ਆਪਾਂ ਕੋਈ ਵੀ ਚੀਜ਼ ਆਪਾਂ ਤੋਰ ਸਕਦੇ ਹਾਂ, ਚਾਹੇ ਆਪਾਂ ਫਲੀ ਤੋਰ ਲਈਏ, ਚਾਹੇ ਕੁਛ ਵੀ। ਆਹ ਦੇਖੋ, ਆ ਗਿਆ ਆਪਣਾ ਬਾਰਡਰ। ਦੇਖੀਏ ਜੀ, ਇਹ ਜਿਹੜਾ ਬਾਰਡਰ ਆ, ਇਹ ਸਿਰਫ ਮੈਂ 4.5 ਇੰਚ ਕਰਿਆ। ਬਾਂਹ ਦਾ ਬਾਰਡਰ 4.5 ਇੰਚ ਆ ਇਹ। ਆਹ ਦੇਖੋ, 4.5 ਇੰਚ ਆ ਇਹ ਇਹਦਾ ਬਾਰਡਰ। ਇਹਦੇ ਆਪਾਂ ਨੇ ਕੁੰਡੇ ਪਾਏ ਨੇ 50, 25 ਜੋਟੇ, 50 ਕੁੰਡੇ ਮੈਂ ਥੱਲੇ ਤੋਂ ਜਾਣੀ ਬਾਰਡਰ ਦੇ ਪਾਏ ਸੀਗੇ। ਜਦ ਆਪਾਂ ਨੇ ਬਾਰਡਰ 4 ਇੰਚ ਦਾ ਬਾਰਡਰ ਮੈਂ ਬਣਾ ਲਿਆ, ਇਹਦੇ ਵਿੱਚ ਮੈਂ ਪੰਜ ਜੋਟੇ ਵਧਾਏ ਨੇ, ਇੱਥੋਂ 10 ਕੁੰਡੇ ਵਧਾਤੇ ਲਗਾਤਾਰ। ਇਹ ਹੋ ਗਏ ਆਪਣੇ 30 ਜੋਟੇ। 30 ਜੋਟਿਆਂ ਤੋਂ ਬਾਅਦ ਫੇਰ ਆਪਾਂ ਆਹ ਦੇਖੀਏ, ਕੁੰਡਿਆਂ ਦੀ ਮੇਰੀ ਨਿਸ਼ਾਨੀ ਵੀ ਹੈਗੀ ਆ ਵੀ ਜਿੱਥੋਂ ਜਿੱਥੋਂ ਆਪਾਂ ਨੇ ਇਹ ਵਧਾਏ ਨੇ। ਆਹ ਦੇਖੋ ਜੀ, ਇੱਥੋਂ ਆ ਕੇ ਕੁੰਡਾ ਮੈਂ ਇੱਥੋਂ ਆਪਣਾ ਕੁੰਡੇ ਇਕੱਠੇ ਵਧਾਤੇ ਤੀ। ਆਹ ਦੇਖੀਏ, 7 ਇੰਚ ਹੋ ਗਈ ਇਹ। ਕਿਉਂ? 4.5 ਇੰਚ ਦਾ ਮੈਂ ਬਾਰਡਰ ਬੁਣ ਕੇ ਆਪਾਂ ਨੇ ਕੀ ਕਰਿਆ, ਇੱਥੋਂ ਕੁੰਡੇ 10 ਵਧਾਤੇ, ਪੰਜ ਜੋਟੇ, ਇਹ 30 ਜੋਟੇ ਹੋ ਗਏ ਆਪਣੇ। 25 ਜੋਟੇ ਆਪਣੇ ਇੱਥੋਂ ਤੀ ਗਏ, 50 ਕੁੰਡੇ, ਤੇ ਇਹ 60 ਕੁੰਡੇ ਆਪਣੇ ਹੋ ਗਏ ਇੱਥੋਂ ਤੱਕ। ਲਗਾਤਾਰ ਵਧਾਤੇ ਕੇਰਾਂ ਇੱਕ ਸਿਲਾਈ 'ਚ, ਇੱਕ ਸਿਲਾਈ 'ਚ ਵਧਾਏ ਨੇ। ਇਹ 7 ਇੰਚ ਬੁਣਨ ਤੋਂ ਬਾਅਦ ਦੇਖੋ, 7 ਇੰਚ ਹੋ ਗਿਆ। 7 ਇੰਚ ਤੋਂ ਬਾਅਦ ਮੈਂ ਪੰਜਵੀਂ ਸਿਲਾਈ, ਛੇਵੀਂ ਸਿਲਾਈ ਇੱਕ ਕੁੰਡਾ ਵਧਾਇਆ, ਸਿਰਫ ਪੰਜਵੀਂ ਛੇਵੀਂ ਸਿਲਾਈ ਇੱਕ ਕੁੰਡਾ। ਆ ਦੇਖੀਏ ਨਿਸ਼ਾਨੀ ਓਕਣੇ ਆਪਣੀ ਕੁੰਡੇ ਵਧੇ ਹੋਏ ਦੀ।
ਸਾਰੇ ਕੁੰਡੇ ਵਧਾਉਂਦੇ ਵਧਾਉਂਦੇ ਗਏ ਆ। ਬਾਕੀ ਆ ਜਾਓ ਤੁਸੀਂ ਇੱਥੇ, ਆਹ ਦੇਖੋ, ਮੈਂ ਤੁਹਾਨੂੰ ਅੱਗੇ ਵੀ ਇਹ ਦੱਸਿਆ, ਮੋਢਾ ਆਪਣਾ ਕਦੇ ਟਾਈਟ ਨਹੀਂ ਹੁੰਦਾ। ਕਈ ਕੁੜੀਆਂ ਨੂੰ ਤਾਂ ਖੁੱਲੀਆਂ ਸਕੀਵੀਆਂ ਪਾਉਂਦੀਆਂ ਨੇ ਬਹੁਤ, ਬਾਂਹ ਸਾਨੂੰ ਜ਼ਿਆਦਾ ਖੁੱਲੀ ਚਾਹੀਦੀ ਆ। ਕਈ ਹੁੰਦੀਆਂ ਨੇ ਫਿਟਿੰਗ ਵਾਲੀ ਬਣਾਉਣੀ ਆ, ਵੀ ਆਪਾਂ ਨੇ ਜਮਾਂ ਹੀ ਜਮਾਂ ਫਿੱਟ ਬਣਾਉਣੀ ਆ। ਆਹ ਦੇਖੋ, ਇੱਥੋਂ ਆ ਕੇ ਜਦ ਇਹ ਮੇਰੀ ਮਤਲਬ 1.5 ਕੁ ਇੰਚ ਰਹਿੰਦੀ ਸੀ ਬੁਣਨ ਤੋਂ, ਇੱਥੋਂ ਤੇ ਆਪਾਂ ਨੇ ਲਗਾਤਾਰ ਮੈਂ ਹਰ ਸਿਲਾਈ ਨੂੰ ਇੱਕ ਕੁੰਡਾ ਵਧਾਇਆ, ਹਰੇਕ ਸਿਲਾਈ ਨੂੰ ਇੱਕ ਕੁੰਡਾ ਵਧਾਇਆ, ਹਰੇਕ ਸਿਲਾਈ ਨੂੰ ਇੱਕ ਕੁੰਡਾ ਵਧਾਇਆ। ਠੀਕ ਹੈ ਜੀ। ਇਹ ਮੈਂ ਉੱਤੋਂ ਫਿਰ ਕਰਿਆ 100 ਕੁੰਡਾ। ਦੇਖੀਏ ਮੋਢਾ ਕਿੰਨਾ ਵਧੀਆ, ਲੈ 8 ਇੰਚ ਦਾ ਮੋਢਾ ਹੋ ਗਿਆ। ਇਹ 8 ਇੰਚ ਦਾ ਇੱਕਣਾ, ਇਹ ਤਾਂ ਵੱਧ ਹੈ ਨਾ, ਊਂ ਜੇ ਆਪਾਂ ਖਿੱਚ ਕੇ ਕਰਦੇ ਹਾਂ ਫਿਰ ਤਾਂ ਬੜਾ ਹੋ ਜੂ। ਤੇ ਇਹ ਹੈਗੀ ਤੀ ਮੇਰੀ ਜਾਣਕਾਰੀ ਇੰਨੀ ਕੁ ਵੀ ਬਾਂਹ ਦੀ। ਬਾਕੀ ਤੁਹਾਨੂੰ ਮੈਂ ਲੰਮਾਈ ਬਾਂਹ ਦੀ ਦੱਸ ਦਿੰਦੀ ਹਾਂ ਵੀ ਮੈਂ ਕਿੰਨੀ ਲੰਮਾਈ ਕਰੀ ਆ। 21 ਇੰਚ ਬਾਂਹ, ਇਹ 21 ਇੰਚ ਸਾਰੀ ਬਾਂਹ ਆਪਣੀ ਤਿਆਰ ਹੋਈ ਆ। ਠੀਕ ਆ ਜੀ। 100 ਕੁੰਡਾ ਮੈਂ ਉੱਤੋਂ ਹੋ ਗਿਆ ਸੀ, ਫੇਰ ਮੈਂ ਇਹਦੀ ਕਾਟ ਪਾਈ ਆ। ਕਾਟ ਜਿਹੜੀ ਆਪਾਂ ਨੇ ਪਾਈ ਆ 4 3 2 1, ਜਿਹੜੀ ਆਪਾਂ ਕਾਟ ਬਣਾਈ ਆ। ਆਹ ਦੇਖੀਏ, ਜਿਹੜੇ ਆਪਣੇ ਡਿਜ਼ਾਈਨ ਤੋਂ ਬਾਅਦ ਆਏ ਕੁੰਡੇ ਵੱਧ ਗਏ ਸੀਗੇ ਆਪਣੇ ਚਾਰ ਕੁੰਡੇ, ਇਹ ਚਾਰ ਕੁੰਡੇ ਆਪਾਂ ਨੇ ਸਿੱਧੇ ਤੋਰੇ ਹੋਏ ਨੇ। ਦੋਨਾਂ ਸਾਈਡਾਂ ਤੇ ਇੱਕੋ ਜਿਹਾ ਡਿਜ਼ਾਈਨ ਬਣਿਆ ਇਹ ਆਪਣਾ, ਦੋਨਾਂ ਸਾਈਡਾਂ ਤੇ ਉਸੇ ਤਰੀਕੇ ਨਾਲ ਆਪਾਂ ਲਿਆਂਦਾ ਡਿਜ਼ਾਈਨ। ਦੇਖੀਏ, ਜਿਵੇਂ ਆਪਾਂ ਕਾਟ ਪਾਉਂਦੇ ਗਏ ਆ ਉੱਕਣੇ ਉਹੀ ਚੀਜ਼ ਤੇ ਇੱਥੇ ਤੱਕ ਆਪਣੇ ਆਹ ਡਿਜ਼ਾਈਨ ਆਪਣਾ ਖਤਮ ਹੋ ਗਿਆ। ਖਤਮ ਹੋਏ ਤੋਂ ਬਾਅਦ ਜਿਹੜਾ ਆਪਾਂ ਇਹ ਗਲਾ ਸੀਗਾ, ਇਹ ਵੀ ਮੈਂ ਤੁਹਾਨੂੰ ਦੱਸਿਆ ਹੈ ਵੀ ਪਹਿਲਾਂ ਮੈਂ ਆਏ 8 ਕੁੰਡੇ ਤਾਂ ਆਪਣੇ ਪੱਟੀ ਦੇ ਹੋ ਜਾਂਦੇ ਨੇ, 8 ਕੁੰਡੇ ਆਪਾਂ ਵੈਸੇ ਘਟਾਉਂਦੇ ਹਾਂ। 8 ਤੋਂ ਆਪਾਂ ਨੇ 4 12 ਕੁੰਡੇ ਇੱਥੋਂ ਮੈਂ ਕਾਟ ਪਾਈ ਸੀਗੀ, ਸਿੱਧੀ ਸਿੱਧੀ ਕਾਟ ਪਹਿਲਾਂ। ਫਿਰ ਆਪਾਂ ਆ ਗਏ ਦੂਈ ਸਾਈਡ, ਫਿਰ ਆਪਾਂ ਚਾਰ ਕੁੰਡੇ, ਕਿਉਂ ਆਪਣੀ ਪੱਟੀ ਤਾਂ ਨਾਲੇ ਘਟ ਗਈ ਆ, ਇੱਥੇ ਤੱਕ ਤਾਂ ਆਪਣੇ ਕੁੰਡੇ ਘਟ ਜਾਂਦੇ ਨੇ। ਫਿਰ ਆਪਾਂ 4 3 2 1, ਜੇ ਆਪਾਂ ਨੂੰ ਵਾਧੂ ਕੁੰਡਾ ਲੱਗਦਾ ਜਿੰਨੇ ਆਪਾਂ ਮੋਢਿਆਂ ਤੇ ਰੱਖਣੇ ਨੇ, ਫਿਰ ਆਪਾਂ ਇੱਕ ਇੱਕ ਕੁੰਡਾ ਕਰਕੇ ਘਟਾ ਸਕਦੇ ਹਾਂ। ਠੀਕ ਹੈ ਜੀ। ਦੇਖੋ ਕਿੰਨਾ ਵਧੀਆ ਗਲਾ ਬਣ ਕੇ ਤਿਆਰ ਹੋਇਆ। ਤੇ ਜੇ ਤੁਹਾਨੂੰ ਹੁਣ ਮੇਰਾ ਦੱਸਣ ਦਾ ਤਰੀਕਾ ਵਧੀਆ ਲੱਗਿਆ, ਤਾਂ ਤੁਹਾਨੂੰ ਵੀਡੀਓ ਵਧੀਆ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਕਿੱਦਾਂ ਦੀ ਸਕੀਵੀ ਲੱਗੀ ਆ। ਮੇਰੀਆਂ ਭੈਣਾਂ ਨੂੰ ਬਹੁਤ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਮੈਨੂੰ ਤੁਹਾਡੀ ਬਹੁਤ ਸਪੋਰਟ ਦੀ ਲੋੜ ਆ, ਤੁਸੀਂ ਵੱਧ ਤੋਂ ਵੱਧ ਮੈਨੂੰ ਸਪੋਰਟ ਕਰਨੀ ਆ। ਮੈਨੂੰ ਦੇਖੋ ਜੀ, ਮੈਂ ਤੁਹਾਨੂੰ ਨਵੇਂ ਨਵੇਂ ਜਿਹੋ ਜਿਹਾ ਤੁਸੀਂ ਕਹੇਂਗੇ ਉਹੋ ਜਿਹਾ ਡਿਜ਼ਾਈਨ ਆਪਾਂ ਉੱਕਣੇ ਤੁਹਾਨੂੰ ਬਣਾ ਕੇ ਦਿਖਾਵਾਂਗੇ। ਵਧੀਆ ਵਧੀਆ ਆਪਾਂ ਅੱਗੋਂ ਹੋਰ ਵੀ ਵਧੀਆ ਵਧੀਆ ਲੈ ਕੇ ਆਈਏ। ਠੀਕ ਹੈ ਜੀ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਲਾਈਕ ਸ਼ੇਅਰ ਜ਼ਰੂਰ ਕਰਨਾ, ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਮੇਰਾ ਦੱਸਣ ਦਾ ਤਰੀਕਾ ਕਿਵੇਂ ਲੱਗਿਆ। ਬਾਕੀ ਮੈਂ ਤੁਹਾਨੂੰ ਕੋਈ ਗੱਲ ਨਹੀਂ, ਇਹੋ ਜਿਹੀ ਸਕੀਵੀ ਮੈਂ ਤੁਹਾਨੂੰ ਫੁੱਲ ਦੇ ਵਿੱਚ ਵੀ ਬਣਾ ਕੇ ਦਿਖਾ ਦੂੰਗੀ, ਇਕੱਲੇ ਇਕੱਲੇ ਪਾਰਟ ਦੀ ਵੀ ਬਣਾ ਕੇ ਦਿਖਾ ਦੂੰਗੀ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ।
ਠੀਕ ਹੈ ਜੀ, ਜਦ ਤੱਕ ਲਈ ਧੰਨਵਾਦ ਜੀ। ਆਪਾਂ ਨਵਾਂ ਡਿਜ਼ਾਈਨ ਹੋਰ ਲੈ ਕੇ ਆਵਾਂਗੇ ਕੋਈ, ਫੇਰ ਮਿਲਾਂਗੇ।